ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਛੋਟਾ ਵੀਰ ਕੁਲਦੀਪ ਦੀਪ। ਸੋ ਅੱਜ ਮੇਰੇ ਉਸਤਾਦ ਜੀ ਨੇ ਸੌਂਗ ਲਿਖਿਆ ਹੋਇਆ, ਮੈਂ ਚੰਦ ਲਾਈਨਾਂ ਨਜ਼ਰ ਕਰਨ ਜਾ ਰਿਹਾ ਜੀ। ਜਦੋਂ ਨੱਚਦੀ ਏਂ ਪੱਬ ਚੱਕਦੀ ਏਂ, ਤੇਰੀ ਗਾਨੀ ਵਾਲੇ ਕੱਲੇ ਕੱਲੇ ਮਣਕੇ। ਹੋ ਜਦੋਂ ਨੱਚਦੀ ਏਂ ਪੱਬ ਚੱਕਦੀ ਏਂ, ਜਦੋਂ ਨੱਚਦੀ ਏਂ ਪੱਬ ਚੱਕਦੀ ਏਂ, ਹੋ ਤੇਰੀ ਗਾਨੀ ਵਾਲੇ ਕੱਲੇ ਕੱਲੇ ਮਣਕੇ। ਹੋ ਨੱਚਦੀ ਦੀ ਹਿੱਕ ਉੱਤੇ ਨੱਚਦੇ, ਹੋ ਤੇਰੀ ਗਾਨੀ ਵਾਲੇ ਕੱਲੇ ਕੱਲੇ ਮਣਕੇ। ਹੋ ਨੱਚਦੀ ਦੀ ਹਿੱਕ ਉੱਤੇ ਨੱਚਦੇ, ਤੇਰੀ ਗਾਨੀ ਵਾਲੇ ਕੱਲੇ ਕੱਲੇ ਮਣਕੇ। ਇਸ਼ਾਰਿਆਂ ਦੇ ਨਾਲ ਬਿੱਲੋ ਗੱਲ ਸਮਝਾਉਂਦੇ ਨੇ, ਚੰਗੇ ਭਲੇ ਮੁੰਡਿਆਂ ਨੂੰ ਚੱਕਰਾਂ ਵਿੱਚ ਪਾਉਂਦੇ ਨੇ, ਚੰਗੇ ਭਲੇ ਮੁੰਡਿਆਂ ਨੂੰ ਚੱਕਰਾਂ ਵਿੱਚ ਪਾਉਂਦੇ ਨੇ। ਹੋ ਬਿਨਾਂ ਬੋਲਿਆਂ ਬੁਲਾਇਆਂ ਵੀ ਨਾ ਬੋਲਦੇ, ਹੋ ਬਿਨਾਂ ਬੋਲਿਆਂ ਬੁਲਾਇਆਂ ਵੀ ਨਾ ਬੋਲਦੇ, ਹੋ ਤੇਰੀ ਗਾਨੀ ਵਾਲੇ ਕੱਲੇ ਕੱਲੇ ਮਣਕੇ। ਹੋ ਨੱਚਦੀ ਦੀ ਹਿੱਕ ਉੱਤੇ ਨੱਚਦੇ, ਹੋ ਤੇਰੀ ਗਾਨੀ ਵਾਲੇ ਕੱਲੇ ਕੱਲੇ ਮਣਕੇ, ਹੋ ਤੇਰੀ ਗਾਨੀ ਵਾਲੇ ਕੱਲੇ ਕੱਲੇ ਮਣਕੇ ਹੋ।